ਤੇ ਆਪਾਂ ਉਹਨੂੰ ਬੰਦੇ ਨੂੰ ਮੈਂ ਛੱਡਣਾ ਨਹੀਂ ਜੇ ਤੇ ਗਰੀਬ ਆਦਮੀ ਧੱਕੇ ਖਾਦੇ ਆ ਕੇ।
ਸਰ, ਬੁਲਾ ਲਓ ਸਾਰੇ।
ਬੁਲਾਓ ਸਾਰੇ।
ਸਰ, ਹੁਣ ਡੈਡੀ ਨਾਲ ਵੀ ਦੇ ਲੋ, ਹੁਣ ਟਿਕਟ ਤੋਂ ਫਿਰਦੇ ਸੀਗੇ, ਮੇਰਾ ਸਿਰ ਹੀ ਲੱਗਿਆ ਤੁਹਾਡਾ।
ਕੋਈ ਬੰਦਾ ਧੱਕੇ ਨਹੀਂ ਖਾਊਗਾ ਇੱਥੇ ਆ ਕੇ।
ਜੀ, ਇੱਥੇ ਇਹੀ ਹੈ ਪ੍ਰੋਬਲਮ ਆ ਜੀ, ਕੋਈ ਸੁਣਦਾ ਹੀ ਨਹੀਂ ਜੀ।
ਮੈਂ ਪਹਿਲਾਂ ਆਪਦਾ ਇੱਕ ਬੱਚੇ ਆਪਣੇ ਨੂੰ ਨਾਲ ਲੈ ਕੇ ਫਿਰਦਾ ਰਿਹਾ ਗਰਮੀ ਚ।
ਕੋਈ ਨੀ, ਆਰਾਮ ਨਾਲ ਰੋ ਨਾ।
ਰੋਜ਼ ਇੱਕ ਮਿੰਟ, ਕੋਈ ਗੱਲ ਨੀ, ਬੁਲਾਉਂਦੇ ਸਾਰੇ ਇੱਥੇ।
ਆ ਪਾਣੀ ਦੇ ਯਾਰ।
ਬੈਠੋ ਬਜ਼ੁਰਗੋ, ਬਹਿ ਜਾਓ।
ਬਹਿ ਜਾ, ਬਹਿ ਜਾ, ਪਾਣੀ ਪਿਲਾ।
ਬੈਠੋ ਤੁਸੀਂ, ਬੈਠੋ।
ਰੋਣਾ ਰੋਣਾ ਯਾਰ।
ਬੁਲਾ ਬੇਟਾ ਸਟਾਫ ਦੋ ਮਿੰਟ ਚ।
ਪਾਣੀ ਪੀ ਲੈ, ਪਾਣੀ ਪੀ ਲੈ।
ਬਹਿ ਜਾ,
ਬਹਿ ਜਾ, ਬਹਿ ਜਾ, ਕੋਈ ਨੀ।
ਬਹਿ ਜਾ।
ਬਹਿ ਯਾਰ, ਬਹਿ ਜਾ, ਬਹਿ ਜਾ, ਬਹਿ ਜਾ।
ਉੱਥੇ ਬੁਲਾ ਯਾਰ ਉਹਨਾਂ ਨੂੰ।
ਇੱਥੇ ਇੱਥੇ
ਕੋਈ ਸਰ ਤੂੰ ਇਨਸਟਰਕਸ਼ਨ ਨਹੀਂ ਕਰ ਰਹੀ, ਇੱਥੇ ਬੁਲਾ।
ਇੱਥੇ ਚੱਲਦੀ ਆ।
ਇੱਥੇ ਬੁਲਾਓ ਫਟਾਫਟ।
ਅੰਦਰ ਬੁਲਾ ਲਾ ਜਿਹੜੇ
ਆ ਗਿਆ।
ਪੀ ਲਾ ਪਾਣੀ।
ਜੇ ਇੱਥੋਂ ਤੁਹਾਡਾ ਕਲੈਰੀਕਲ ਕੰਮ ਦੇਖਦਾ ਕੌਣ ਹੈ ਸਾਰਾ? ਕਲੈਰੀਕਲ ਜਿਹੜਾ ਕੰਮ ਇਹਨਾਂ ਨੂੰ ਇੰਸਟਰਕਸ਼ਨ ਦਿੰਦਾ, ਇਹਨਾਂ ਨੂੰ ਕੌਣ ਦੇਖਦਾ ਤੁਹਾਡੇ ਕੋਲੋਂ?
ਉਹ ਸੁਪਰਡੈਂਟ ਆ ਸਰ ਸਾਡੇ।
ਸੁਪਰਡੈਂਟ ਵੀ ਬੁਲਾਓ।
ਉਹ ਬੁਲਾ ਲਿਆ ਸਰ।
ਸਾਰੇ ਸੁਪਰਡੈਂਟ ਸਾਰੇ ਇੱਥੇ ਬੁਲਾ, ਦੋ ਮਿੰਟ ਜਾਓ ਜੀ। ਆਓ ਜੀ, ਆਓ, ਆ ਜਾਓ।
ਆਜੋ ਸਾਹਿਬ।
ਹਰਜਿੰਦਰ ਜੀ, ਆ ਜਾਓ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ।
ਠੀਕ ਆ ਸਰ।
ਠੀਕ ਹੈ ਜੀ, ਆਓ ਬੈਠੋ।
ਹੈਲੋ।
ਭਾਜੀ ਬੈਠ ਜਾਓ, ਭਾਜੀ ਬੈਠ ਜਾਓ, ਬੈਠ ਜਾਓ।
ਬੈਠੋ, ਬੈਠੋ, ਬੈਠੋ। ਆ ਐਮਰਜੈਂਸੀ ਜਿਹੜਾ ਹੈਗਾ ਬੰਦਾ ਦਾਖਲ, ਕੀ ਹੋਇਆ, ਕੀ ਗੱਲ ਹੈ ਬੇਟਾ?
ਸਰ ਜੀ, ਮੈਂ ਤੁਹਾਨੂੰ ਦੱਸਦਾ ਜੀ ਸਵੇਰੇ।
ਤੂੰ ਦੱਸ ਨਾ, ਤੂੰ ਉੱਧਰ ਦੱਸ ਕੀ ਪ੍ਰੋਬਲਮ ਕੀ ਹੈ।
ਉਹ ਆਪਣੇ ਐਮਰਜੈਂਸੀ ਦਾਖਲ
ਆਪਾਂ ਕੋਈ ਕੰਪਲੇਂਟ ਨਹੀਂ ਕਰਨੀ, ਆਪਾਂ ਹੈਲਪ ਲੈਣੀ ਹੈ।
ਹਾਂਜੀ ਹਾਂਜੀ ਸਰ ਜੀ, ਆਏ ਆਪਾਂ ਤੇ ਸਾਨੂੰ ਉਹਨਾਂ ਕਹਿੰਦੇ ਉਧਰ ਸਾਈਨ ਕਰਾ ਲਓ, ਉਧਰ ਸਰ ਜੀ, ਫਿਰ ਐਸ ਸਰ ਜੀ, ਉਹਨਾਂ ਦਾ ਸਰ ਜੀ, ਉਹਨਾਂ ਦਾ ਪਿੱਤੇ ਦਾ ਆਪਰੇਟ ਆ ਜੀ, ਲੱਤ ਬੜੀ ਹੁੰਦੀ।
ਹਾਂ। ਕੀ ਸੀਗਾ, ਕੀ ਹੈ ਬਿਮਾਰੀ ਕੀ ਹੈ? ਹਾਂ।
ਡੇਢ ਘੰਟੇ ਬਾਅਦ ਸਰ ਜੀ ਕੀਤਾ ਜੀ।
ਨਹੀਂ, ਆਪਰੇਸ਼ਨ ਦਾ ਬੇਟਾ ਟਾਈਮ ਹੀ ਲੱਗਣਾ ਨਾ।
ਦਾਖਲ ਨਹੀਂ ਕਰਦੇ।
ਦਾਖਲ ਡੇਢ ਘੰਟਾ ਲੱਗਾ।
ਹਾਂਜੀ, ਡੇਢ।
ਪਹਿਲਾਂ ਇੱਕ ਮਿੰਟ ਠਹਿਰ ਜਾਓ। ਇਹ ਦਾਖਲ ਕੌਣ ਕਰਦਾ ਜੀ ਇੱਥੇ? ਅਹ ਤੁਹਾਡੇ ਬਾਕੀ ਬੰਦਾ ਪਹਿਲਾਂ ਕਿਹੜਾ ਸਟਾਫ ਕਰਦਾ? ਉਹ ਦਾਖਲ ਕਰ ਲਓ, ਬਾਅਦ ਚ ਕਾਗਜ਼ ਕਰ ਲਓ।
ਫੇਰ ਕੀਤਾ ਸਰ ਜੀ ਬਾਅਦ ਚ ਜੀ।
ਕਰ ਲਿਆ ਦਾਖਲ?
ਫੇਰ ਕੀਤਾ, ਬਾਅਦ ਚ ਕੀਤਾ ਸਰ।
ਹੋ ਗਿਆ ਨਾ?
ਪਹਿਲਾਂ ਘੁਮਾ ਕੇ ਡੇਢ ਦੋ ਘੰਟੇ ਤੜਫਦਾ ਰਿਹਾ।
ਇਹ ਦਾਖਲ ਬਾਹਰ ਹੀ ਰਿਹਾ?
ਹਾਂ, ਉੱਥੇ ਬੈਠੇ ਰਹੇ, ਮਤਲਬ ਕਹਿੰਦੇ ਉਹਨਾਂ ਤੋਂ ਸਾਈਨ ਕਰਾਓ, ਉਹਨਾਂ ਤੋਂ ਕਰਾਓ। ਤੇ ਸਰ ਜੀ ਦੋ ਘੰਟੇ ਬਾਅਦ ਫੇਰ ਜਾ ਕੇ ਹੁਣ ਸਰ ਜੀ ਐਮਰਜੈਂਸੀ ਹੈ ਜੀ, ਮੈਂ ਦੱਸਦਾ ਪਿਆ, ਬਾਅਦ ਚ ਕੀਤਾ, ਟਾਈਮ ਜਿਹੜਾ ਦੋ ਢਾਈ ਘੰਟੇ ਖਰਾਬ ਹੋ ਗਏ।
ਇਹ ਹੋ ਗਿਆ ਦਾਖਲ?
ਪਤਾ ਨਹੀਂ ਸਰ ਜੀ ਕਿੰਨੇ ਕਰਾਉਂਦੇ ਸਾਡੇ ਵਰਗੇ ਬੰਦੇ।
ਇਧਰ ਆ।
ਅੱਗੇ ਆ ਜਾਓ।
ਕੀ ਜੋਬ ਹੈ ਤੁਹਾਡੀ ਇੱਥੇ? ਇੱਕ ਮਿੰਟ ਠਹਿਰ ਜਾਓ। ਕੀ ਜੋਬ ਹੈ?
ਸਰ, ਰਿਪੋਰਟਿੰਗ ਹੈ ਜੀ, ਅੰਕੜਾ ਸ਼ਾਖਾ।
ਸਰ, ਇਹਦੇ ਕੋਲ ਪਹਿਲਾਂ ਕਰੈਕਸ਼ਨਾਂ ਸੀਗੀਆਂ, ਕਰੈਕਸ਼ਨਾਂ ਤੋਂ ਹੁਣ ਮਨਦੀਪ ਆ ਮੁੰਡਾ ਆਟੇ ਵਾਲੇ ਤੋਂ ਲਾਇਆ।
ਉਹ ਕਿੱਥੇ ਹੈ?
ਉਹ ਤਾਂ ਅੱਜ ਡਿਊਟੀ ਉਹਦੀ ਆਟੇ ਵਾਲੇ ਆ।
ਹੈ?
ਇਹ ਪਹਿਲਾਂ ਕਰੈਕਸ਼ਨਾਂ ਦੇਖਦਾ ਸੀਗਾ ਇਹਨਾਂ ਤੋਂ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਲੱਗਿਆ ਨੂੰ ਬੇਟਾ?
ਸਰ, ਮੈਨੂੰ ਤਾਂ ਦੋ ਹਜ਼ਾਰ ਦਸ ਦਾ ਲੱਗਿਆ ਜੀ।
ਹਾਂ, ਦੋ ਹਜ਼ਾਰ ਦਸ ਦਾ ਤੇਰੇ।
ਦੋ ਹਜ਼ਾਰ ਦਸ ਦਾ।
ਇਹਨਾਂ ਦਾ ਮਸਲਾ ਕੀ ਹੈ, ਪਹਿਲਾਂ ਉਹ ਦੱਸੋ।
ਦੱਸਿਆ ਨਹੀਂ।
ਇੱਕ ਮਿੰਟ, ਇੱਕ ਮਿੰਟ ਠਹਿਰ ਜਾਓ ਜੀ, ਇੱਕ ਮਿੰਟ, ਮੈਨੂੰ ਗੱਲ ਕਰਨ ਦਿਓ। ਕੀ ਇਹਨਾਂ ਦਾ ਮਸਲਾ? ਇੱਕ ਮਿੰਟ ਠਹਿਰ ਜਾ।
ਸਰ, ਨਾਮ ਦਾ ਸੀਗਾ ਜੀ ਇਹਨਾਂ ਦਾ।
ਆਮ ਨਾਮ ਦਾ ਫੇਰ ਕੀ ਗੱਲ ਹੈ? ਕਿਹਨੇ ਗਾਈਡ ਕਰਨਾ?
ਸਰ, ਗਾਈਡ ਕੀਤਾ ਸੀਗਾ ਜੀ ਮੈਂ ਇਹਨਾਂ ਨੂੰ।
ਕੀ ਗਾਈਡ ਕੀਤਾ?
ਇਹੀ ਕਿ ਅਪਲਾਈ ਕਰਦੇ ਤੁਸੀਂ ਜਿਹੜੇ ਸੂਚਨਾ ਫਾਰਮ ਆ ਜਾਂ।
ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਅਹ, ਸਰ
ਕਿੰਨੇ ਦਿਨ ਹੋ ਗਏ?
ਜਾਂਦਾ ਜੀ, ਤੀਜਾ ਮਹੀਨਾ ਆ, ਤੀਜੀ ਕਲੈਕਸ਼ਨ।
ਇੱਕ ਮਿੰਟ ਠਹਿਰ ਜਾ, ਮੇਰੀ ਗੱਲ ਸੁਣ।
ਹਾਂਜੀ।
ਕੀ ਕੀ ਤਕਲੀਫ ਕੀ ਹੈ? ਇਹਦੇ ਕੋਲ ਪੰਜ ਪ੍ਰੂਫ ਹੈ, ਚਾਰ ਪ੍ਰੂਫ ਹੈ ਇਹਦੇ ਬੱਚੇ ਦੇ। ਇਹ ਕਿਤੇ ਗੁਆਂਢੀਆਂ ਦੇ ਬੱਚੇ ਚੱਕੀ ਫਿਰਦਾ।
ਸਰ, ਹੁਣ ਨਹੀਂ ਪਤਾ ਯਾਰ, ਮੈਂ ਤਾਂ ਉਹਨੇ ਮਨਦੀਪ ਕੋਲ ਸੀ।
ਜੇ ਕਿਸੇ ਬੰਦੇ ਨੂੰ ਇੱਥੇ ਖਰਾਬੀ ਹੋਈ ਤੇ ਇਹ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਇਹ ਮੈਂ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਨੂੰ, ਤੁਹਾਡੇ ਵਰਗੇ ਬੰਦਿਆਂ ਨੂੰ ਕਹਿ ਰਿਹਾ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਬੇਟਾ, ਤੁਹਾਡਾ ਜਿਹੜਾ ਜਾਤੀ ਫਰਜ਼ ਤਿੰਨ ਮਹੀਨੇ ਤੋਂ ਧੱਕੇ ਖਾ ਰਿਹਾ, ਕੀ ਗੱਲ? ਕਾਰਨ ਦੱਸ ਮੈਨੂੰ।
ਸਰ, ਐਕਚੁਅਲੀ ਫਾਈਲ ਜਿਹੜੀ ਨਾ ਉਹ ਮੇਰੇ ਕੋਲ ਨਹੀਂ ਹੁਣ ਆਈ ਸੀ, ਉਹ ਮਨਦੀਪ ਦੇ ਲੋਗਿਨ 'ਚ ਆਈ ਸੀ ਸਰ।
ਕੋਈ ਮਨਦੀਪ ਕਿੱਥੇ ਆ?
ਭਾਜੀ, ਪਹਿਲਾਂ ਤੁਹਾਡੇ ਕੋਲ ਹੀ ਸਰ ਰਹੀ ਸੀ ਫਾਈਲ ਉਹ।
ਮਨਦੀਪ ਦੀ ਸਰ ਅੱਜ ਡਿਊਟੀ ਹਾਟੇ ਵੱਲੇ ਆ।
ਹੈ ਪਹਿਲਾਂ ਆਉਂਦੀ ਸੀ ਇੱਥੇ?
ਅੱਜ ਡਿਊਟੀ ਦੀ ਹਾਟੇ ਵੱਲੇ। ਨਹੀਂ ਨਹੀਂ, ਇਹ ਤੋਂ ਬਾਅਦ ਸਰ ਪੋਸਟਿੰਗ ਉਹਦੀ ਆ ਸਰ।
ਇਹ ਤਾਂ ਹੁਣ
ਬਦਲੇ ਆ ਨਾ ਅਸੀਂ ਬਦਲ
ਬਦਲੇ ਆ ਨਾ ਸਰ, ਉਹ ਦੋ
ਦੋ ਦਿਨ ਹੀ
ਦਿੱਤੇ ਇਹਨਾਂ ਦੇ।
ਟਾਈਮ ਤੋਂ।
ਹੋਈ ਉਹਨਾਂ ਨੂੰ ਆਇਆ ਨੂੰ। ਪਰਸੋਂ ਮੈਂ ਉਦਣ ਆਇਆ ਜੀ ਇਹਨਾਂ ਦੇ ਕੋਲ, ਮਨਦੀਪ ਭਾਜੀ ਦੇ ਕੋਲ ਜੀ। ਉਹ ਕਹਿੰਦੇ ਸੀਗੇ ਸੁਨੀਲ ਭਾਜੀ ਦੇ ਸੀਗੇ ਸੀਗੇ ਜੀ।
ਕੀ ਇੱਕ ਮਿੰਟ, ਇੱਕ ਗੱਲ ਯਾਦ ਰੱਖ, ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ। ਜੇ ਇਸ ਬੰਦੇ ਕੋਲ ਪੰਜ ਸੱਤ ਡਾਕੂਮੈਂਟ ਆ, ਗੁਆਂਢੀਆਂ ਦੇ ਬੱਚੇ ਦਾ ਠੀਕ ਨਹੀਂ ਕਰਾਉਣਾ ਆ ਨਾ।
ਨਹੀਂ ਸਰ, ਮੈਂ ਗਾਈਡ ਕੀਤਾ ਸੀ ਇਹਨਾਂ ਨੂੰ ਕਿ ਇਹ ਅਪਲਾਈ ਕਰ ਦਿਓ, ਮਨਦੀਪ ਨੂੰ ਪਤਾ ਨਹੀਂ ਲੱਗੀ ਹੋਣੀ ਜੀ ਫਾਈਲ, ਤਾਂ ਰਿਜੈਕਟ ਹੋਈ ਜੀ। ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ।
ਕੋਈ ਨਹੀਂ, ਨਹੀਂ ਆਪਣਾ ਇਹਦੀ ਅਸੀਂ
ਉਹ ਬੈਕ ਕਰਾ ਕੇ ਕਢਾ ਦਿੰਦੇ
ਉਹ ਰੋਲ ਬੈਕ ਕਰਕੇ ਕਢਾ ਦਿਓ।
ਕਰਾਣੇ ਆ, ਪ੍ਰਾਇੋਰਟੀ ਬੇਸ ਤੇ ਕਰਾਣੇ,
ਉਹ ਰੋਲ ਬੈਕ ਕਰਕੇ ਸਰ ਕਢਾ ਦਿੰਦੇ ਆ।
ਇਹ ਇਹ ਤਾਂ ਮੇਰੇ ਸਾਹਮਣੇ ਅੱਜ ਇਨਸੀਡੈਂਟ ਆਇਆ।
ਕਢਾ ਦਿੰਦੇ ਆ।
ਹਾਂਜੀ।
ਜੇ ਕੋਈ ਬੰਦਾ ਖਰਾਬ ਹੋਇਆ ਇੱਥੇ ਅੱਜ ਤੋਂ ਬਾਅਦ ਤੇ ਤੁਸੀਂ ਮੇਰੇ ਕੋਲ ਕੋਈ ਕੰਪਲੇਂਟ ਆਈ, ਮੈਂ ਉਹਨੂੰ ਕਹਿਣਾ ਮੈਨੂੰ ਰਿਟਨ ਚ ਦੇ।
ਸਰ, ਮੈਂ ਤਾਂ ਤੁਹਾਡੇ ਸਾਹਮਣੇ ਜੀ, ਮੈਂ ਤਾਂ ਇਹਨਾਂ ਨੂੰ ਤੁਹਾਡੇ ਨਾਲ ਲੈਣਾ।
ਮੈਂ ਤੁਹਾਨੂੰ ਅੱਜ ਇਹ ਗੱਲ ਇੰਸਟਰਕਸ਼ਨ ਕਰਨ ਲੱਗਾ। ਮੈਂ ਇੱਥੇ ਦਾ ਨੁਮਾਇੰਦਾ ਹਾਂ ਬੇਟਾ, ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ ਮੈਨੂੰ। ਕੱਲ੍ਹ ਹੀ ਭੇਜਿਆ ਹੈਂ।
ਹਾਂਜੀ।
ਇਹ ਚਾਹੇ ਕਿਤੋਂ ਵੀ ਆਇਆ, ਪਰ ਇਸ ਮੇਰੀ ਵਿਧਾਨ ਸਭਾ ਦੇ ਵਿੱਚ ਬੈਠਾ ਤੂੰ, ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ, ਉਹ ਆਪਣੀ ਉਹ ਆਪਣਾ ਦੁੱਖ ਲੈ ਕੇ ਆਇਆ। ਜੇ ਤੁਸੀਂ ਤਿੰਨ ਮਹੀਨੇ ਲਾ ਤੇ ਤੁਸੀਂ ਕਿੰਨੇ ਕਾਬਲ ਅਫਸਰ ਹੈ ਤੇ ਕੀ ਲੋੜ ਕੀ ਤੇਰੀ ਇੱਥੇ? ਇਹਦੀ ਇਹਦਾ ਨਾਂ ਲਿਖ ਵੀ, ਇਹਦਾ ਵੀ ਲਿਖੋ।
ਜਸਪ੍ਰੀਤ।
ਮਨਦੀਪ ਹੈ ਜਿਹੜਾ ਦੂਜਾ ਹੈ, ਉਹ ਵੀ ਲਿਖਾ। ਦੋ ਤਿੰਨ ਨਾਂ ਲਿਖਣਾ ਸਾਰਿਆਂ ਦੇ, ਨਾਂ ਲਿਖਣਾ ਦੇ।
ਸਰ, ਇਹਦੇ ਕੋਲ ਚਾਰ।
ਇਹਦਾ ਇਹਨਾਂ ਦਾ ਇਹਨਾਂ ਦਾ ਡੈਜ਼ਿਗਨੇਸ਼ਨ ਲਿਖੀ ਕੀ ਹੈ ਇੱਥੇ?